ਕਰਨ ਸਿੰਘ ਹੈ ਜੀ, ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿੰਦੇ ਹਾਂ ਜੀ। ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੇ ਮਿਸਿਸ ਨੇ ਦੱਸਿਆ ਜੀ ਵੀ ਸੁਬਾਹ ਅਸੀਂ 4 ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ 50-50 ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫੀ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ECG ਕਰ, ਇਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਇਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ 72 ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ, ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ 72 ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ।
ਦੁਪਹਿਰੇ ਇਹਨਾਂ ਨੇ 3 ਵਜੇ ਆਪਰੇਸ਼ਨ ਕੀਤਾ ਜੀ। ਰਾਤ ਨੂੰ 10 ਮਿੰਟ ਘੱਟ 12 ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗਏ। ਆਪਦਾ ਅੰਦਰ ਜੋ LED 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। 15-20 ਇਹਨਾਂ ਨੇ 10 ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ, ਕਹਿੰਦੇ ਹਾਰਟ ਫੇਲ ਹੋ ਗਿਆ ਜੀ। ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ, ਜਾਣੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਆ ਜੀ, ਅਤੇ ਮੇਰੀ ਮੰਮੀ ਦੀ ਡੈਥ ਹੋ ਗਈ। ਆਹ ਸਮਾਨ ਨਿਕਲਿਆ ਜੀ, ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਅਸੀਂ ਕਿਹਾ ਚਲੋ ਜੋ ਰੱਬ ਦਾ ਭਾਣਾ, ਇਹਨਾਂ ਨੇ ਸਾਨੂੰ ਕਿਹਾ ਸੀ 72 ਘੰਟੇ, ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲਏ ਜੀ। ਅਤੇ ਅਸੀਂ ਕਿਹਾ ਵੀ ਚਲੋ ਰੱਬ ਦਾ ਭਾਣਾ, ਚਲੋ ਹੋ ਗਿਆ ਹੋਊਗਾ, ਜਦੋਂ 72 ਘੰਟੇ ਇਹਨਾਂ ਨੇ ਕਿਹਾ ਹੀ ਹੈ। ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ। ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਹਾਂ ਜੀ, ਅਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਫਿਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇੰਨਾ ਤੜਫਦੀ ਰਹੀ ਉਹ, ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ 12 ਵਜੇ ਦੇ ਲਗਭਗ ਜੀ। ਸੋ ਅਸੀਂ ਮੰਗ ਇਹੀ ਚਾਹੁੰਦੇ ਹਾਂ ਜੀ ਵੀ ਜੋ ਸਾਡੇ ਨਾਲ ਹੋਇਆ, ਸਾਡੀ ਮਾਤਾ ਤਾਂ 69 70 ਸਾਲ ਦੀ ਸੀ।
ਕੀ ਮੰਗ ਕਰਦੇ ਹੋ?
ਕਈ ਵਾਰੀ ਕੀ ਹੁੰਦਾ ਜੀ, ਇੱਕੋ ਬੱਚਾ, ਤਿੰਨ ਚਾਰ ਬੱਚੇ ਹੁੰਦੇ ਪਰਿਵਾਰ ਦੇ, ਯੰਗ ਏਜ ਦੇ ਵਿੱਚ ਕੋਈ ਲੇਡੀਜ਼ ਵੀ ਹੋ ਸਕਦੀ ਹੈ, ਕੋਈ ਮੈਨ ਵੀ ਹੋ ਸਕਦਾ ਹੈਗਾ, ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ ਚਾਰ ਜਣਿਆਂ ਦਾ ਇੱਕ ਪਿਓ ਹੀ ਕਮਾਉਣ ਵਾਲਾ ਹੋਵੇ, ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ। ਸੋ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਸ ਹਸਪੀਟਲ ਤੋਂ ਬਚਿਆ ਜਾਏ, ਇਹ ਜਲਾਦ ਹੈ, ਕੋਈ ਡਾਕਟਰ ਨਹੀਂ ਹੈ। ਧੰਨਵਾਦ ਜੀ।
ਕੀ ਮਾਮਲਾ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਵੀਰਪਾਲ ਕੌਰ ਮੇਰਾ ਨਾਮ ਆ। ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ 4 ਵਜੇ, 28 ਤਰੀਕ ਨੂੰ 4 ਵਜੇ ਅਸੀਂ ਹਸਪਤਾਲ ਲੈ ਕੇ ਗਏ ਆ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘੱਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ। ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ ਸੀ, ਫੁੱਲਾਂ 'ਚੋਂ ਚੁਗਿਆ। ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ, ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਇਹ ਕੁਛ ਕਰਨਾ ਇਹਨਾਂ ਨੇ।
ਕਿੰਨੇ ਪੈਸੇ ਲਏ ਤੇ ਕਿੰਨੀ ਉਮਰ ਸੀਗੀ?
5 ਲੱਖ ਦਾ ਸਾਡਾ ਕਾਰਡ ਸੀ, ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ। ਸਾਡੀ ਮਾਤਾ ਦੀ ਉਮਰ ਇੱਕ ਘੱਟ 70 ਸਾਲ ਦੀ ਸੀ।
ਕਿੰਨੇ ਬੱਚੇ ਆ?
ਚਾਰ ਬੇਟੇ, ਇੱਕ ਬੇਟੀ ਆ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ, ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਨਸਾਫ ਦੇਵਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਸਾਡੀ ਮਾਤਾ ਜਿਵੇਂ ਗਈ, ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ।
ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ, ਡਾਕਟਰ ਤੇ ਕੇਸ ਹੋਣਾ ਚਾਹੀਦਾ, ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਆ, ਖਤਮ ਕਰੋ ਉਹਨਾਂ ਨੂੰ।
ਜੀ।
ਦੇਖੋ, ਇਹ LAD ਨਾਮ ਦੀ ਨਾੜ ਹੁੰਦੀ ਹੈ, ਲੈਫਟ ਐਂਟੀਰੀਅਰ ਡਿਸੈਂਡਿੰਗ ਨਾਮ ਦੀ। ਇਹ ਕਾਫੀ ਮੇਨ ਨਾੜ ਹੁੰਦੀ ਹੈਗੀ ਹੈ ਬਾਡੀ ਦੀ। ਇਸ ਦੇ ਵਿੱਚ ਮੇਜਰ ਅਟੈਕ ਆਇਆ ਸੀ। ਮੇਜਰ ਅਟੈਕ ਇਹਦੇ 100% ਸ਼ੁਰੂ ਤੋਂ ਹੀ 100% ਬੰਦ ਹੋਣ ਕਰਕੇ ਆਇਆ ਸੀ। ਜਦੋਂ ਇਹਦੀ ਐਂਜੀਓਗ੍ਰਾਫੀ ਕੀਤੀ ਗਈ, ਇਹ ਕਾਫੀ ਸ਼ੁਰੂ ਤੋਂ ਲੈ ਕੇ ਮਿਡ ਤੱਕ ਇਹਦੇ ਵਿੱਚ ਡਿਜ਼ੀਜ਼ ਸੀਗੀ, ਜਿਹਨੂੰ ਸਟੈਂਟ ਪਾ ਕੇ ਸਹੀ ਕੀਤਾ ਗਿਆ। ਇਹਦੇ ਵਿੱਚ ਵਧੀਆ ਫਲੋ ਆਇਆ, ਵਧੀਆ ਰਿਜ਼ਲਟ ਆਇਆ। ਲੇਕਿਨ ਜਿਹੜੀ ਆ RCA ਨਾਮ ਦੀ ਨਾੜੀ ਹੈ ਇਹਨਾਂ ਦੀ ਦੂਸਰੀ, ਉਹ ਪਹਿਲਾਂ ਤੋਂ ਹੀ ਪੁਰਾਣੀ ਹੀ 100% ਬੰਦ ਪਈ ਸੀ।
ਓਕੇ।
ਉਹਦਾ ਐਮਰਜੈਂਸੀ, ਇਹ L6 ਆ, ਇਹਦੇ ਵਿੱਚ ਵੀ ਬਲੌਕੇਜ ਸੀਗੀ। ਤਾਂ ਕੁੱਲ ਮਿਲਾ ਕੇ ਇਹਨਾਂ ਦਾ ਬਾਈਪਾਸ, ਜੇ ਪੇਸ਼ੈਂਟ ਸਟੇਬਲ ਹੋਵੇ, ਅਟੈਕ ਨਾ ਆਇਆ ਹੋਵੇ, ਫਿਰ ਤਾਂ ਪੇਸ਼ੈਂਟ ਨੂੰ ਬਾਈਪਾਸ ਕਿਹਾ ਜਾਂਦਾ ਹੈਗਾ, ਜਿਵੇਂ ਅਸੀਂ ਸਮਝਾਇਆ ਸੀ ਇਹਨਾਂ ਨੂੰ। ਲੇਕਿਨ ਜਦੋਂ ਐਮਰਜੈਂਸੀ ਹੁੰਦੀ ਹੈ, ਪੇਸ਼ੈਂਟ ਦੀ ਹਾਲਤ ਖਰਾਬ ਹੁੰਦੀ ਆ, ਹਾਰਟ ਦੀ ਪੰਪਿੰਗ ਵੀਕ ਹੋ ਚੁੱਕੀ ਹੁੰਦੀ ਹੈ ਹਾਰਟ ਅਟੈਕ ਕਰਕੇ, ਉਦੋਂ ਐਮਰਜੈਂਸੀ ਦੇ ਵਿੱਚ ਸਿਰਫ ਉਹ ਨਾੜ ਖੋਲ੍ਹੀ ਜਾਂਦੀ ਹੈ ਜਿਹਦੇ ਵਿੱਚ ਅਟੈਕ ਆਇਆ ਹੈ। ਕੋਸ਼ਿਸ਼ ਇਹ ਕੀਤੀ ਜਾਂਦੀ ਹੈ, ਜੇ ਕੰਡੀਸ਼ਨ ਪੇਸ਼ੈਂਟ ਦੀ ਬਹੁਤ ਸਟੇਬਲ ਹੋਵੇ, ਵਧੀਆ ਹੋਵੇ, ਫਿਰ ਦੂਜੀਆਂ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜੇ ਪੇਸ਼ੈਂਟ ਦੀ ਕੰਡੀਸ਼ਨ ਬਹੁਤ ਮਾੜੀ ਆ, ਤਾਂ ਫਿਰ ਇੱਕ ਹੀ ਨਾੜ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨੂੰ ਖੋਲ੍ਹ ਕੇ ਸਾਨੂੰ ਬਾਕੀ ਸਭ ਟ੍ਰੀਟਮੈਂਟ ਦੇ ਉੱਤੇ ਰੱਖਿਆ ਜਾਂਦਾ।
ਸਰ, 24 ਘੰਟੇ ਸਟੇਬਲ ਵੀ ਰਹੇ ਮਾਤਾ?
ਬਿਲਕੁਲ ਸਟੇਬਲ ਰਿਹਾ। ਪੇਸ਼ੈਂਟ ਨੇ ਖਾਇਆ ਪੀਆ ਵੀ ਆ। ਪੇਸ਼ੈਂਟ ਨੂੰ 10 ਵਾਰ ਅਸੀਂ ਪੁੱਛਿਆ ਹੋਊਗਾ, ਕਿਤਨੀ ਵਾਰ ਰਾਊਂਡ ਹੋਇਆ, ਸਟਾਫ ਸਾਰਾ ਕੁਝ ਹੈਗਾ ਗਾ। ਸਭ ਨੇ ਪੁੱਛਿਆ, ਇੱਕ ਵਾਰੀ ਵੀ ਉਹਨਾਂ ਨੇ ਐ ਨਹੀਂ ਦੱਸਿਆ ਕਿ ਮੈਨੂੰ ਕੋਈ ਤਕਲੀਫ ਆ। ਜਸਟ ਇਹਨਾਂ ਦੀ ਡੈਥ ਤੋਂ ਕੁਝ ਟਾਈਮ ਪਹਿਲਾਂ, 10 ਮਿੰਟ ਪਹਿਲਾਂ ਉਹਨਾਂ ਨੇ ਪ੍ਰੋਬਲਮ ਸ਼ੁਰੂ ਕੀਤੀ ਤੇ ਇਹ ਸਾਰਾ ਕੁਝ ਸਡਨ 10 ਕੁ ਮਿੰਟਾਂ ਵਿੱਚ ਹੀ ਹੋ ਗਿਆ। ਕਿਸੇ ਨੂੰ ਸਾਨੂੰ ਟਾਈਮ ਹੀ ਨਹੀਂ ਮਿਲਿਆ ਜੀ। ਇਹ ਸੈਕਿੰਡ ਸਟੈਂਟ ਆਹ ਖੁੱਲ੍ਹ ਗਿਆ ਹੈ। ਦੇਖੋ ਕਿੰਨੀ ਵਧੀਆ ਨਾੜੀ ਖੁੱਲ੍ਹ ਗਈ ਹੈਗੀ।
ਇਹ ਮੇਨ ਨਾੜੀ ਸੀ ਸਰ?
ਇਹ ਮੇਨ ਨਾੜੀ ਸੀ।
ਇਹ ਜਿਹੜਾ ਆਹ ਹੁਣ ਚੱਲ ਰਿਹਾ ਜੀ ਇਹ?
ਇਹ ਬੈਲੂਨ ਆ, ਸਟੈਂਟ ਦੇ ਵਿੱਚ ਬੈਲੂਨ ਆ ਛੋਟਾ ਜਿਹਾ। ਇਹ ਮਤਲਬ 10 ਮਿਲੀਮੀਟਰ ਤੇ 2 ਜਾਂ 2.5 ਮਿਲੀਮੀਟਰ ਦਾ ਹੁੰਦਾ ਹੈਗਾ ਜਾਂ 3 ਮਿਲੀਮੀਟਰ ਦਾ ਬਸ। ਇਹ ਉਹਦੇ ਵਿੱਚ ਪਾ ਕੇ ਸਟੈਂਟ ਨੂੰ ਹੋਰ ਜ਼ਿਆਦਾ ਖੋਲ੍ਹਦਾ ਹੈਗਾ। ਪਿੱਛੇ ਪਿੱਛੇ ਲੈ ਕੇ ਜਾਵਾਂਗੇ ਇਹਨੂੰ, ਹਰ ਹਿੱਸੇ 'ਚ ਜਾ ਕੇ ਖੋਲ੍ਹਾਂਗੇ। ਆ ਵੇਖੋ, ਜਦੋਂ ਕਾਲਾ ਆ ਵੇਖੋ, ਠੀਕ ਹੈ ਨਾ, ਆ ਵੇਖੋ, ਇਹ ਹੈ ਨਾ ਫੁੱਲ ਇਹ ਵੱਡਾ ਹੈਗਾ, 3 mm ਦਾ ਹੈਗਾ।
ਆ ਦੇਖੋ, ਆ ਕੋਈ ਵੀ ਚੀਜ਼ ਆ ਜਾਂਦੀ ਹੈ ਨਾ ਸਾਡੇ ਇੱਥੇ, ਇੱਥੇ ਆ ਜਾਊ। ਆ ਕਿਸੇ ਦਾ ਹੱਥ ਆ, ਕੜਾ ਪਾਇਆ ਹੋਇਆ ਹੈਗਾ।
ਪਾਣੀ ਪਿਆ ਰਹੇ।
ਪਾਣੀ ਪਿਆ ਰਹੇ ਹਾਂ ਅਸੀਂ ਮਾਤਾ ਨੂੰ, ਠੀਕ ਹੈ। ਆ ਦੇਖੋ, ਇਹ ਇਦਾਂ ਕੋਈ ਵੀ ਚੀਜ਼, ਜੇ ਮੈਟਲ ਦੀ ਕੋਈ ਵੀ ਚੀਜ਼ ਹੋਊਗੀ, ਇਸ ਵਿੰਡੋ ਦੇ ਵਿੱਚ ਆਏਗੀ ਨਾ, ਤਾਂ ਸਾਡੇ ਸਾਹਮਣੇ ਇਹਦੇ ਵਿੱਚ ਆ ਜਾਏਗੀ। ਤਾਂ ਜਿਹੜਾ ਇੰਨਾ ਸਮਾਨ ਹੈਗਾ ਗਾ, ਉਹ ਤਾਂ ਵੇਖੋ, ਆਹ ਹੁਣ ਤੁਹਾਨੂੰ ਅਸੀਂ ਲਾਸਟ ਵਿਊ ਦਿਖਾਉਂਦੇ ਆ ਜਿਹਦੇ ਵਿੱਚ ਤੁਹਾਨੂੰ, ਆ ਦੇਖੋ, ਆ ਸਾਰੀ ਨਾੜੀ ਖੁੱਲ ਗਈ। ਦੱਸੋ ਕਿੱਥੇ, ਕਿਤੇ ਵੀ ਨਹੀਂ ਕੁਛ ਹੈਗਾ ਗਾ। ਕਿਸੇ ਵੀ ਥਾਂ ਤੇ ਇਹਨਾਂ ਨੂੰ ਉਹ ਨਹੀਂ ਮਿਲੇਗਾ। ਸਾਰੀ ਵੀਡੀਓ ਹੈਗੀ ਹੈ ਸਾਡੇ ਕੋਲ। ਆਹ ਵਾਲੀ ਸੀ ਪ੍ਰੋਬਲਮ ਆ, ਆਹ ਵਾਲੀ। ਇਹ ਸੈਕਿੰਡ ਸਟੈਂਟ ਆਹ ਵੇਖੋ, ਖੁੱਲ ਗਿਆ ਹੈ। ਦੇਖੋ ਕਿੰਨੀ ਵਧੀਆ ਨਾੜੀ ਖੁੱਲ ਗਈ ਹੈਗੀ।
ਇਹ ਮੇਨ ਨਾੜੀ ਸੀ ਸਰ?
ਇਹ ਮੇਨ ਨਾੜੀ ਸੀ।
ਇਹ ਜਿਹੜਾ ਆਹ ਹੁਣ ਚੱਲ ਰਿਹਾ ਜੀ ਇਹ?
ਇਹ ਬੈਲੂਨ ਆ, ਸਟੈਂਟ ਦੇ ਵਿੱਚ ਬੈਲੂਨ ਆ ਛੋਟਾ ਜਿਹਾ।
ਠੀਕ ਹੈ।
ਇਹ ਮਤਲਬ 10 ਮਿਲੀਮੀਟਰ ਤੇ 2 ਜਾਂ 2.5 ਮਿਲੀਮੀਟਰ ਦਾ ਹੁੰਦਾ ਹੈਗਾ ਜਾਂ 3 ਮਿਲੀਮੀਟਰ ਦਾ ਬਸ। ਇਹ ਉਹਦੇ ਵਿੱਚ ਪਾ ਕੇ ਸਟੈਂਟ ਨੂੰ ਹੋਰ ਜ਼ਿਆਦਾ ਖੋਲਦਾ ਹੈਗਾ। ਪਿੱਛੇ ਪਿੱਛੇ ਲੈ ਕੇ ਜਾਵਾਂਗੇ ਇਹਨੂੰ, ਹਰ ਹਿੱਸੇ 'ਚ ਜਾ ਕੇ ਖੋਲਾਂਗੇ। ਆ ਵੇਖੋ, ਇਹ ਜਦੋਂ ਕਾਲਾ ਜਿਹਾ, ਆ ਵੇਖੋ, ਠੀਕ ਹੈ ਨਾ, ਆ ਵੇਖੋ, ਇਹ ਆ ਦੇਖ, ਹੈ ਨਾ, ਫੁੱਲ ਰਿਹਾ ਨਾ। ਇਹ ਵੱਡਾ ਹੈਗਾ, ਇਹ 3 mm ਦਾ ਹੈਗਾ। ਆ ਦੇਖੋ, ਆ ਕੋਈ ਵੀ ਚੀਜ਼ ਆ ਜਾਂਦੀ ਹੈ ਨਾ ਸਾਡੇ ਇੱਥੇ, ਇੱਥੇ ਆ ਜੂ। ਆ ਕਿਸੇ ਦਾ ਹੱਥ ਆ, ਕੜਾ ਪਾਇਆ ਹੋਇਆ ਹੈਗਾ।
ਪਾਣੀ ਪਿਆ ਰਹੇ।
ਪਾਣੀ ਪਿਆ ਰਹੇ ਹਾਂ ਅਸੀਂ ਮਾਤਾ ਨੂੰ, ਠੀਕ ਹੈ। ਆ ਦੇਖੋ, ਇਹ ਇਦਾਂ ਕੋਈ ਵੀ ਚੀਜ਼, ਜੇ ਮੈਟਲ ਦੀ ਕੋਈ ਵੀ ਚੀਜ਼ ਹੋਊਗੀ, ਇਸ ਵਿੰਡੋ ਦੇ ਵਿੱਚ ਆਏਗੀ ਨਾ, ਤਾਂ ਸਾਡੇ ਸਾਹਮਣੇ ਇਹਦੇ ਵਿੱਚ ਆ ਜਾਏਗੀ। ਤਾਂ ਜਿਹੜਾ ਇੰਨਾ ਸਮਾਨ ਹੈਗਾ ਗਾ, ਉਹ ਤਾਂ ਵੇਖੋ, ਆਹ ਹੁਣ ਤੁਹਾਨੂੰ ਅਸੀਂ ਲਾਸਟ ਵਿਊ ਦਿਖਾਉਂਦੇ ਆ ਜਿਹਦੇ ਵਿੱਚ ਤੁਹਾਨੂੰ, ਆ ਦੇਖੋ, ਆ ਸਾਰੀ ਨਾੜੀ ਖੁੱਲ ਗਈ। ਦੱਸੋ ਕਿੱਥੇ, ਕਿਤੇ ਵੀ ਨਹੀਂ ਕੁਛ ਹੈਗਾ ਗਾ। ਕਿਸੇ ਵੀ ਥਾਂ ਤੇ ਇਹਨਾਂ ਨੂੰ ਉਹ ਨਹੀਂ ਮਿਲੇਗਾ। ਸਾਰੀ ਵੀਡੀਓ ਹੈਗੀ ਹੈ ਸਾਡੇ ਕੋਲ। ਆਹ ਵਾਲੀ ਸੀ ਪ੍ਰੋਬਲਮ।
ਡਾਕਟਰ ਗੌਰਵ। ਡਾਕਟਰ ਸਾਹਿਬ, ਇੱਕ ਪੇਸ਼ੈਂਟ ਸੀਗੇ, ਲੇਡੀਜ਼ ਪੇਸ਼ੈਂਟ, ਕਾਫੀ ਉਮਰ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨੇ ਜਦੋਂ ਫੁੱਲ ਚੁਗਣ ਜਾਂਦੇ ਆ ਸੰਸਕਾਰ ਤੋਂ ਬਾਅਦ ਫੈਮਿਲੀ ਮੈਂਬਰ, ਤਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਸਮਾਨ ਮਿਲਦਾ ਹੈ ਕਿ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਸਾਡੇ ਬੀਜੀ ਦਾ ਅਸੀਂ ਟ੍ਰੀਟਮੈਂਟ ਕਰਾਇਆ ਸੀ ਤੇ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਗਿਆ। ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲੀਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ। ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਅੱਛਾ ਉਸਨੂੰ ਕੋਈ ਨਾ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸਰੇ ਹੁੰਦੀ ਹੈ, ਇੱਕ ਤਰ੍ਹਾਂ ਦੇ ਐਕਸਰੇ ਹੁੰਦੇ ਆ, ਸਿਨੇ ਹੁੰਦਾ ਹੈਗਾ, ਐਕਸਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂਗਾ। ਇਹ ਜੇ ਕੁਝ ਵੀ ਇੱਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਆ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ।
ਤੇ
ਦੂਸਰਾ ਇਹ, ਹਾਂਜੀ,
ਕੀ ਟ੍ਰੀਟਮੈਂਟ ਕੀ ਕਰਾਉਣਾ ਹੈ ਸੀ ਤੁਹਾਡੇ ਕੋਲੋਂ?
ਟਰੀਟਮੈਂਟ ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ, ਇੱਕ ਸਾਲ ਪਹਿਲਾਂ ਉਹਨਾਂ ਦੀਆਂ ਤਿੰਨ ਨਾੜਾਂ 'ਚ ਬਲੋਕੇਜ ਹੈਗੀ ਸੀ ਕਾਫੀ, ਇੱਕ ਪੁਰਾਣੀ ਬੰਦ ਸੀ 100% ਨਾੜ। ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਇੱਕ ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ, ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ, ਅਤੇ ਆਹ ਦਵਾਈਆਂ ਲਓ। ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਅਤੇ ਬਾਈਪਾਸ ਵੀ ਨਹੀਂ ਕਰਾਈ, ਅਤੇ ਜਿਸ ਚੀਜ਼ ਦਾ ਡਰ ਸੀਗਾ ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਹੇ। ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ, ਮੇਜਰ ਅਟੈਕ ਆਇਆ। ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ, ਉਸ ਟਾਈਮ ਤਾਂ ਕਾਫੀ ਹਾਲਤ ਖਰਾਬ ਸੀ, ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ, ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਜਿਵੇਂ ਤਿਵੇਂ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ, ਫਿਰ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ 'ਚ ਉਹੀ ਨਾੜਾਂ ਬੰਦ ਨਿਕਲੀਆਂ। ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਖੋਲ੍ਹਾਂਗੇ, ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਸਟੈਂਟ ਪਾ ਕੇ ਖੋਲ੍ਹੀ, ਵਧੀਆ ਰਿਜ਼ਲਟ ਆਇਆ, ਖੁੱਲ੍ਹ ਗਈ ਨਾੜ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ICU 'ਚ ਭੇਜਤਾ। ਪੇਸ਼ੈਂਟ ਵਧੀਆ 24 ਘੰਟੇ, 48 ਘੰਟੇ ਵਧੀਆ ਰਿਹਾ ਹੈਗਾ। ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ। ਜਿੰਨਾ ਇਹ ਸਮਾਨ ਜਾਂ ਉਹ ਦਿਖਾ ਰਹੇ ਹੈਗੇ ਆ, ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਹੈਗਾ।
ਲੱਗਦਾ ਕਿ ਉਹ ਕਿ ਜਿਸ ਤਰ੍ਹਾਂ ਦਾ ਤੁਸੀਂ ਵੀਡੀਓ ਵੇਖੀ, ਸਮਾਨ ਨਿਕਲਿਆ, ਕੀ ਲੱਗਦਾ ਤੁਹਾਨੂੰ ਕਿ ਉਹ ਕੀ ਹੋ ਸਕਦਾ ਹੈ?
ਦੇਖੋ, ਸਾਨੂੰ ਤਾਂ ਨਹੀਂ ਲੱਗ ਰਿਹਾ ਕਿ ਕੁਛ ਖਾਸ ਹੋਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਰਿਲੇਟਡ, ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸਰੇ ਦੀ, ਜਿਹੜੀ ਤੁਹਾਨੂੰ ਜਿਸ 'ਚ ਸਾਰੀ ਬੋਡੀ ਦੇ through and through x-ray ਹੋ ਜਾਂਦਾ ਹੈਗਾ, ਕੁਛ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ, ਠੀਕ ਹੈ। ਪਲੱਸ ਸਾਡੀ ਜਿਹੜਾ ਕੰਮ ਕਰਨ ਦੇ ਜਿਹੜੇ ਇੰਸਟਰੂਮੈਂਟ ਆ ਨਾ, ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਅਸੀਂ ਮਿਲੀਮੀਟਰ, ਜਿਵੇਂ ਸਾਡਾ ਸਭ ਤੋਂ ਵੱਡਾ ਸਟੈਂਟ ਹੁੰਦਾ ਹੈਗਾ, ਆਮ ਤੌਰ ਤੇ 4 ਬਾਏ 48 ਦਾ ਹੁੰਦਾ ਹੈਗਾ, ਯਾਨੀ ਕਿ 4 ਮਿਲੀਮੀਟਰ ਮੋਟਾ ਵੱਧ ਤੋਂ ਵੱਧ ਸਟੈਂਟ ਹੁੰਦਾ ਹੈਗਾ, 4 ਮਿਲੀਮੀਟਰ ਜਿੰਨਾ। ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ, ਉਹ 1 ਮਿਲੀਮੀਟਰ, 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ। ਕੋਈ ਵੀ ਸਮਾਨ ਆ ਸਾਡਾ, ਮਤਲਬ ਕਿ 2 mm, 3 mm ਤੋਂ ਜ਼ਿਆਦਾ ਨਹੀਂ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਦਾ ਜੇ ਕਿਸੇ ਦੇ, ਰੱਬ ਨਾ ਕਰੇ, ਕਿਸੇ ਦੇ ਵਿੱਚ ਕੁਝ ਰਹਿ ਵੀ ਜਾਂਦਾ ਨਾ, ਤਾਂ ਉਹਨੂੰ ਲੱਭਣਾ, ਮਿਲਣਾ, ਤੁਸੀਂ ਆਪ ਸੋਚੋ, ਇੰਨੀ ਵੱਡੀ ਬਾਡੀ 'ਚ ਇਸ ਤਰ੍ਹਾਂ ਦੇ ਫੁੱਲ ਚੁਗਦੇ ਆ ਤਾਂ ਕੀ ਮਿਲੂਗਾ? ਇੱਕ ਜਿਵੇਂ ਮੰਨ ਲਓ ਇੱਕ ਧਾਗਾ ਗਾ, ਧਾਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਹੈਗੇ। ਧਾਗਾ ਹੈਗਾ, ਸਟੈਂਟ ਹੈ, ਇੱਕ ਬੜੀ ਛੋਟੀ ਪਤਲੀ ਜਿਹੀ ਜਾਲੀ ਹੁੰਦੀ ਹੈ ਸਟੈਂਟ, ਉਸ ਦਾ ਇਹਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ ਉਹ ਹੋ ਗਿਆ। ਇਹ ਜੋ ਵੀ ਮਿਲਿਆ ਹੈਗਾ, ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾ ਕਿਸੇ ਤਰ੍ਹਾਂ ਵੀ।
ਇਹ ਕਿੰਨੀ ਤਰੀਕ ਨੂੰ ਤੁਹਾਡੇ ਕੋਲ ਆਏ ਸੀ ਔਰ ਕਿੰਨੀ ਤਰੀਕ ਨੂੰ ਮੰਨ ਲਓ ਇੱਥੋਂ ਗਏ ਸੀ? ਡੈਥ ਕਿੱਦਣ ਹੋਈ ਹੈ?
ਇਹ ਸਾਡੇ ਕੋਲ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਡੇ ਕੋਲ 28/2 ਨੂੰ ਆਏ ਸੀਗੇ, ਫੈਬਰੂਅਰੀ ਨੂੰ, ਤੇ ਇਹਨਾਂ ਦੀ ਡੈਥ 1 ਵਜੇ, 1:10, 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਆ। ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾ, ਉਸ ਤੋਂ ਪਹਿਲਾਂ ਤੱਕ ਵੀ।
ਉਮਰ ਕਿੰਨੀ ਕੁ ਸੀ?
ਮਾਤਾ ਜੀ ਦੀ ਉਮਰ 65 ਸਾਲ ਦੀ ਲਿਖਵਾਈ ਗਈ ਹੈਗੀ ਹੈ ਜੀ, 65 ਸਾਲ।
ਤੇ ਉਸ ਟਾਈਮ ਕੋਈ ਫੈਮਿਲੀ ਨੇ ਇਤਰਾਜ਼ ਜਤਾਇਆ ਵੀ ਸਾਡਾ ਕਿਸੇ ਇਸ ਤਰ੍ਹਾਂ ਹੋਇਆ, ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ?
ਨਾ। ਤੁਸੀਂ ਇਹ ਪੇਸ਼ੈਂਟ, ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਜਾਂ ਬਾਅਦ 'ਚ ਕੋਈ ਇਲਾਜ 'ਚ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ। ਦੇਖੋ, ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ, ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ। ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ, ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ। ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆ ਹੈਗਾ। ਉਹ ਵੀ ਇਸ ਕਰਕੇ ਹੋਇਆ ਹੋਊਗਾ ਕਿਉਂਕਿ ਦੂਜੀਆਂ ਨਾੜਾਂ ਵੀ ਇਹਨਾਂ ਦੀਆਂ ਬੰਦ ਸੀਗੀਆਂ, ਪ੍ਰੋਬਲਮ ਸੀਗੀ। ਬੇਸਿਕਲੀ ਜਿਹੜਾ ਆਈਡੀਅਲ ਟਰੀਟਮੈਂਟ ਸੀ, ਜਿਹੜਾ ਬੈਸਟ ਟਰੀਟਮੈਂਟ ਸੀਗਾ, ਉਹ ਅਸੀਂ ਇੱਕ ਸਾਲ ਪਹਿਲਾਂ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ।